ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਸਾਰਿਆਂ ਨਾਲੋਂ ਵੱਡੀ ਸਮੱਸਿਆ ਜਿਹੜੀ ਆ ਰਹੀ ਹੈ, ਤਾਜ਼ੇ ਪਸ਼ੂਆਂ ਦੀ ਆ ਰਹੀ ਹੈ। ਜਿਹੜੇ ਤਾਜ਼ੇ ਪਸ਼ੂ ਸੂਏ ਹੋਏ ਨੇ, ਉਹਨਾਂ ਦੀ ਮਤਲਬ ਸਭ ਤੋਂ ਵੱਡੀ ਤੇ ਜ਼ਿਆਦਾ ਫੋਨ ਆਉਂਦੇ ਨੇ ਵੀ ਬਾਈ ਸਾਡੇ ਡੰਗਰ ਦੁੱਧ ਨਹੀਂ ਵੱਧਦੇ। ਕਾਰਨ ਕਿੱਥੇ ਹੈ ਇਹ? ਕਾਰਨ ਹੈ ਇਹ ਜਿਹੜਾ ਬਾਈ, ਜਦੋਂ ਮੈਂਸ ਆਪਣੀ ਸੂ ਪਈ, ਆਮ ਜ਼ਿਮੀਂਦਾਰ ਆਪਣੇ ਕੀ ਕਰਦੇ ਨੇ, ਬੱਠਲ ਭਰ ਕੇ ਉਹਨੂੰ ਦਾਣੇ ਦਾ ਪਹਿਲਾਂ ਹੀ ਸ਼ੁਰੂ ਤੋਂ ਹੀ ਮਾਰਦੇ ਨੇ। ਉਹ ਬੱਠਲ ਜਦੋਂ ਸੁੱਟਦੇ ਨੇ ਵੀ ਸਾਡੀ ਮੈਂਸ ਦੁੱਧ ਵੱਧ ਜੇ, ਤਾਜ਼ੀ ਹੈ, ਵੀ ਇੱਕੋ ਲਖਤ ਦੁੱਧ ਚੜੂਗੀ, ਇਹਨੂੰ ਖੁਰਾਕ ਡੇਗੋ, ਖੁਰਾਕ ਡੇਗੋ। ਉੱਥੇ ਆਪਾਂ ਗਲਤ ਆਂ ਬਾਈ, ਆਪਣਾ ਬਹੁਤ ਵੱਡਾ ਨੁਕਸਾਨ ਉੱਥੇ ਹੀ ਹੋ ਜਾਂਦਾ। ਉਹ ਕਿਵੇਂ, ਹੁਣ ਸੁਣ ਲਓ। ਜਦੋਂ ਆਪਾਂ ਪਸ਼ੂ ਸੂੰਦਾ ਹੈ, ਉਹਨੂੰ 10 ਦਿਨ ਨਾ ਘੱਟੋ ਘੱਟ ਦਾਣਾ ਪਾਓ। ਜਦੋਂ ਤੁਸੀਂ ਬੱਠਲ ਭਰ ਕੇ ਡੇਗਦੇ ਹੋ, ਇੱਕ ਤਾਂ ਡੰਗਰ ਊਂ ਸੂਇਆ ਹੁੰਦਾ, ਜ਼ੋਰ ਲੱਗਿਆ ਹੁੰਦਾ, ਅੰਦਰੋਂ ਤਕਲੀਫ ਚ ਹੁੰਦਾ, ਉੱਤੋਂ ਉਹਨੂੰ ਜਦੋਂ ਦਾਣਾ ਐਡਵਾਂਸ ਡਿੱਗ ਜਾਂਦਾ ਹੈ, ਉਹ ਨਕਤੌੜੀ ਆ ਜਾਂਦੀ ਹੈ, ਪਸ਼ੂ ਖਾਣੋਂ ਛੱਡ ਜਾਂਦਾ ਹੈ। ਮੁੜ ਕੇ 15 ਦਿਨ ਉਹ ਦਾਣਾ ਨਹੀਂ ਖਾਂਦਾ, ਇੰਨੇ ਜਿਹੜਾ ਦੁੱਧ ਹੁੰਦਾ ਉਹ ਵੀ ਸੁੱਕਣ ਲੱਗ ਜਾਂਦਾ ਹੈ। ਮੁੜ ਕੇ ਮੈਂਸ ਮਹੀਨਾ ਦੁੱਧ ਨਹੀਂ ਵੱਧਦੀ। ਕਦੇ ਵੀ ਮੈਂਸ ਨੂੰ ਜ਼ਿਆਦੇ ਦਾਣਾ ਨਾ ਪਾਓ। ਜਦੋਂ ਮੈਂਸ ਸੂੰਦੀ ਹੈ, ਪਹਿਲਾਂ 10 ਦਿਨ ਉਹਨਾਂ ਨੂੰ ਕੋਈ ਦਾਣਾ ਜਮੀ ਵੀ ਨਾ ਪਾਓ। ਕਾੜ੍ਹੇ ਦਿਓ, ਗੁਲਾਕੰਦ ਚਾਰੋ, ਅੰਦਰੋਂ ਸਾਫ਼ ਕਰੋ ਉਹਨੂੰ 10 ਦਿਨ ਪੂਰਾ। ਉਦੂੰ ਬਾਅਦ ਪਾਈਆ ਦਾਣਾ, ਇੰਨੀ ਕੁ ਦਾਣੇ ਤੋਂ ਸ਼ੁਰੂ ਕਰੋ, ਜਿਵੇਂ ਖਲ ਪਾਤੀ ਕੱਲੀ ਕੱਲੀ, ਲੇਟੀ ਰਿੰਨ੍ਹ ਕੇ ਪਾਤੀ, ਵਿੱਚ ਥੋੜ੍ਹਾ ਜਿਹਾ ਘਿਓ ਪਾਤਾ, ਹਲਦੀ ਪਾਤੀ, ਵੀ ਉਹਨੂੰ ਚਰਚਰਾਪਣ ਜਿਹਾ ਲੱਗੇ। ਪਾਈਆ ਤੋਂ ਫਿਰ ਅੱਧੀ ਕਿਲੋ, ਫਿਰ ਕਿਲੋ, ਜਿਵੇਂ ਜਿਵੇਂ ਦੁੱਧ ਵੱਧਦੀ ਹੈ ਉਵੇਂ ਉਵੇਂ ਦਾਣਾ ਵਧਾਇਆ ਕਰੋ। ਐਵੇਂ ਊਈਂ ਬੱਠਲ ਭਰ ਭਰ ਦਾਣੇ ਸੁੱਟਣ ਦਾ ਕੋਈ ਫਾਇਦਾ ਨਹੀਂ। ਪਸ਼ੂ ਐਂ ਕਦੇ ਵੀ ਦੁੱਧ ਨਹੀਂ ਵੱਧਦਾ, ਕਦੇ ਵੀ। ਜਿਵੇਂ ਤੁਸੀਂ ਐਂ ਕਹਿੰਦੇ ਹੋ ਵੀ ਮਤਲਬ ਆਪਣੇ ਆਮ ਜ਼ਿਮੀਂਦਾਰ ਪਿੰਡਾਂ 'ਚ ਆਹੀ ਚੱਕਰ ਹੈ। ਅਗਲਾ ਮੈਂਸ ਤਾਜ਼ੀ ਸੂਈ ਹੁੰਦੀ ਹੈ, ਦੂਜਾ ਬੰਦਾ ਕਹਿੰਦਾ ਬਾਈ ਖੁਰਾਕ ਡੇਗ, ਤੇਰੀ ਮੈਂਸ ਕੰਮ ਦੀ ਹੈ। ਖੁਰਾਕ ਥੋੜ੍ਹੀ ਥੋੜ੍ਹੀ ਵਧਾਉਂਦੇ ਵਧਾਉਂਦੇ ਵਧਾਓ। 12 ਦਿਨ ਤਾਂ ਉਹਨੂੰ ਬਾਈ ਕੁਛ ਵੀ ਨਾ ਧਰੋ, ਕੱਲੀ ਬਸ ਤੂੜੀ ਤੇ ਥੋੜ੍ਹੇ ਜਿਹੇ ਕੱਖ, 5-4 ਕਿਲੋ ਤੂੜੀ ਵਿੱਚ 10-15 ਕਿਲੋ ਕੱਖ। 10-12 ਦਿਨ ਤਾਂ ਇਹ ਚੀਜ਼ਾਂ ਰੱਖੋ। ਕਾੜ੍ਹੇ ਦੇ ਦਿਓ, ਗੁਲਾਕੰਦ ਚਾਰ ਦਿਓ, ਕੜਾਹ ਕੜੂਹ ਬਣਾ ਕੇ ਖਵਾ ਦਿਓ, ਜਿਵੇਂ ਜਾਪੇ ਵਾਲੀ ਜਨਾਨੀ ਵਾਂਗੂ ਉਹਨੂੰ ਅੰਦਰੋਂ ਸੈੱਟ ਕਰੋ ਪਹਿਲਾਂ। ਜਦੋਂ ਅੰਦਰੋਂ ਸੈੱਟ ਹੋ ਗਈ, ਉਹਦੀ ਇਮਿਊਨ ਸਿਸਟਮ ਸੈੱਟ ਹੈ, ਫੇਰ ਉਹ ਖਾਣਾ ਸ਼ੁਰੂ ਕਰੂਗੀ। ਆਪਾਂ ਪਹਿਲੀ ਨਕਤੌੜੀ ਲਿਆ ਦਿੰਦੇ ਹਾਂ, ਇੱਥੇ ਹੀ ਮਾਰ ਖਾ ਜਾਂਦੇ ਹਾਂ। ਕਦੇ ਵੀ ਐਵੇਂ ਨਾ ਕਰੋ, ਥੋੜ੍ਹੇ ਥੋੜ੍ਹੇ ਦਾਣੇ ਤੋਂ ਸ਼ੁਰੂ ਕਰੋ। ਮੈਨੂੰ ਬਹੁਤ ਫੋਨ ਤੇ ਬਹੁਤ ਫੋਨ ਆਉਂਦੇ ਨੇ ਵੀ ਬਾਈ ਸਾਡੀ ਮੈਂਸ ਗਲਾਸ ਦੁੱਧ ਦੇ ਰਹੀ ਹੈ। ਇਹ ਇਹੀ ਕਾਰਨ ਹੈ। ਫੇਰ ਡੰਗਰ ਆਪਣਾ ਦੁੱਧ ਵਧੂਗਾ ਜਦੋਂ ਉਹਦਾ ਸਾਰਾ ਕੁਝ ਪੂਰਾ ਹੋਇਆ। ਸਤਿ ਸ਼੍ਰੀ ਅਕਾਲ।